ਬਣੀ ਰਹਿਣੀ ਹੈ, ਹੈ ਨਾ? ਲਾਓਗੇ ਨਾ? Very good. ਔਰ ਅੱਜ ਵਿਸ਼ੇਸ਼ ਤੌਰ ਤੇ ਜਿਹੜੇ ਵਸਤਰਾਂ ਦਾ ਦਾਨ ਹੈ, ਜਿੱਥੇ ਸਾਡੀ ਮਹਿਲਾ ਸੇਵਾ ਸੰਮਤੀ ਸਾਰਿਆਂ ਨੇ ਮਿਲ ਕੇ, ਭੈਣਾਂ ਨੇ ਯੋਗਦਾਨ ਦਿੱਤਾ ਹੈ, ਉੱਥੇ ਮੰਜ਼ਿਲ ਮਹਿਰਾ ਜੀ, ਜਿਹੜੇ ਕਿ ਆਸਟ੍ਰੇਲੀਆ ਤੋਂ ਗੁੜੀਆ, ਉਹਨਾਂ ਦੇ ਮਨ 'ਚ ਆਇਆ ਵੀ ਮੈਂ ਵੀ ਬੱਚਿਆਂ ਲਈ ਕੁਝ ਕਰਾਂ, ਤਾਂ ਉਹਨਾਂ ਦਾ, ਮੰਜ਼ਿਲ ਮਹਿਰਾ ਜੀ, ਹਰੀਸ਼ ਮਹਿਰਾ ਜੀ ਦਾ ਵੱਡਾ ਯੋਗਦਾਨ ਹੈ। ਉਹਨਾਂ ਦਾ ਵੀ ਮੈਂ ਆਪਣੇ ਵੱਲੋਂ, ਆਪਣੀ ਮੰਦਿਰ ਕਮੇਟੀ ਵੱਲੋਂ ਵਿਸ਼ੇਸ਼ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਨਾ ਰਾਜੀਵ ਕਰਕਰਾ ਜੀ, ਜਿਹੜੇ ਮੇਰੇ ਭਰਾ ਨੇ, ਤੇ ਵੀ ਅੱਗੇ ਨੂੰ ਵੀ ਸਕੂਲ ਦੇ ਵਿੱਚ ਜਿਵੇਂ ਜਿਵੇਂ ਕੋਈ ਜ਼ਰੂਰਤ ਹੋਏਗੀ ਤਾਂ ਸੁਸ਼ੀਲ ਬਾਂਸਲ ਜੀ ਦੀ ਕਿਰਪਾ ਦੇ ਨਾਲ, ਰਹਿਨੁਮਾਈ ਹੇਠ ਇਹਨਾਂ ਦੀ, ਤੇ ਉਹਨੂੰ ਵੀ ਅਸੀਂ ਹਮੇਸ਼ਾ ਤੁਹਾਡੇ ਨਾਲ ਸਹਿਯੋਗ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾਜੀ।
ਅਧਿਆਪਕ ਮਾਸਟਰ ਰਾਜੀਵ ਕਰਕਰਾ ਜੀ, ਜੋ ਕਿ ਸਾਡੀ ਸ਼ੀਤਲਾ ਮਾਤਾ ਮੰਦਿਰ ਕਮੇਟੀ ਦੇ ਮੈਂਬਰ ਵੀ ਨੇ, ਉਹਨਾਂ ਦੀ ਪ੍ਰੇਰਨਾ ਸਦਕਾ ਵੀ ਜਿੱਥੇ ਤੁਸੀਂ ਸ਼ਹਿਰ ਦੇ ਵਿੱਚ ਹੋਰ ਧਾਰਮਿਕ ਆਯੋਜਨ, ਕਥਾ ਕਰਦੇ ਹੋ, ਤਾਂ ਸਾਡੇ ਸਕੂਲ ਦੇ ਬੱਚਿਆਂ ਲਈ ਵੀ ਕੋਈ ਉਪਰਾਲਾ ਕਰੋ, ਜਿਸ ਦਾ ਸਾਡੇ ਮੰਦਿਰ ਦੇ ਚੇਅਰਮੈਨ ਸ਼੍ਰੀ ਵਿਨੇਪੁਰੀ ਜੀ, ਉਹਨਾਂ ਦਾ ਪਰਿਵਾਰ, ਕੀਰਤੀਪੁਰੀ ਜੀ ਵੱਲੋਂ ਸਹਿਯੋਗ ਦੇ ਕੇ ਇਹ ਬੱਚਿਆਂ ਲਈ ਅੱਜ ਗਰਮ ਵਸਤਰਾਂ ਦਾ ਅਸ਼ੀਰਵਾਦ ਰੂਪ ਦੇ ਵਿੱਚ ਭੇਂਟ ਕੀਤੀ ਗਈ। ਨੂੰ ਇਹੀ ਬੇਨਤੀ ਹੈ ਵੀ ਪੜ੍ਹੋ ਲਿਖੋ, ਆਪਣੇ ਦੇਸ਼ ਦਾ ਤੇ ਆਪਣੇ ਮਾਂ-ਬਾਪ ਦਾ ਨਾਮ ਉੱਚਾ ਕਰੋ।
ਸਮੂਹ ਸਟਾਫ ਆਪ ਜੀ ਦਾ ਸਭ ਤੋਂ
ਅਤੇ ਸਾਡੇ ਅਮਲੋਹ ਦੀ ਬਹੁਤ ਹੀ ਸਿਰਮੌਰ ਧਾਰਮਿਕ ਸੰਸਥਾ ਸ਼ੀਤਲਾ ਮਾਤਾ ਮੰਦਿਰ ਕਮੇਟੀ ਅਤੇ ਮਹਿਲਾ ਸ਼ੀਤਲਾ ਮਾਤਾ ਮੰਦਿਰ ਕਮੇਟੀ ਅੱਜ ਸਾਡੇ ਵਿਚਕਾਰ ਹੈ। ਉਹ ਅੱਜ ਛੋਟੇ ਛੋਟੇ ਬੱਚਿਆਂ ਨੂੰ, ਸਾਡੇ ਸਾਰੇ ਸਕੂਲ ਦੇ ਪਿਆਰੇ ਬੱਚਿਆਂ ਨੂੰ ਅੱਜ ਗਰਮ ਕੱਪੜੇ ਦੇਣ ਦੀ ਇੱਕ ਰਸਮ ਅਦਾ ਕਰਨੀ ਹੈ। ਇਹ ਸਾਰੀ ਜੋ ਅੱਜ ਰਸਮ ਅਦਾ ਹੋ ਰਹੀ ਹੈ ਗਰਮ ਕੱਪੜੇ ਦੇਣ ਦੀ ਬੱਚਿਆਂ ਨੂੰ, ਇਹ ਸ਼ੀਤਲਾ ਮਾਤਾ ਮੰਦਿਰ ਕਮੇਟੀ ਦੇ ਚੇਅਰਮੈਨ ਸ਼੍ਰੀ ਸੁਸ਼ੀਲ ਬਾਂਸਲ ਜੀ ਸਾਡੇ ਚੇਅਰਮੈਨ ਨੇ ਕਮੇਟੀ ਦੇ, ਇਹਨਾਂ ਦੀ ਰਹਿਨੁਮਾਈ ਹੇਠ, ਇਹਨਾਂ ਦੀ ਪ੍ਰਧਾਨਗੀ ਦੇ ਹੇਠ ਹੋ ਰਿਹਾ ਸਾਰਾ ਕੰਮ। ਅਤੇ ਅਸੀਂ ਇਹਨਾਂ ਦਾ ਬਹੁਤ ਬਹੁਤ, ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਸਾਡੇ ਸਕੂਲ ਨੂੰ ਚੁਣਿਆ, ਸਾਡੇ ਬੱਚਿਆਂ ਨੂੰ ਚੁਣਿਆ, ਵੀ ਇਸ ਗੱਲ ਨੂੰ ਸੋਚਿਆ।